ਪੱਟੀ ਗਈ ਕੰਨਾਂ ਤਾਂ ਅੱਗੇ ਹੀ ਮਰਿਆ ਸੀ ਪੁੱਤ। ਹਾਏ ਹਾਏ ਪੁੱਤ, ਕੰਨਾਂ ਤਾਂ ਅੱਗੇ ਹੀ ਮਰਿਆ ਸੀ ਪੁੱਤ ਵੇ। ਵੇ ਮੈਂ ਮੈਂ ਪੁੱਤ ਨੂੰ ਕੀ ਦੇਉਂ ਦਿਲਾਸਾ ਵੇ ਪੁੱਤ। ਹਾਏ ਹਾਏ ਵੇ ਪੁੱਤ, ਮੇਰੇ ਪੁੱਤ ਨੂੰ। ਹਾਏ ਹਾਏ ਵੇ ਪਾਟ ਬੋਟ ਨਾ ਕਰਨ ਦਿਓ ਵੇ ਪੁੱਤ।
ਨਹੀਂ ਕਰਨ ਦਿੰਦੇ ਕਿ ਨਹੀਂ
ਹਾਏ ਵੇ ਨਹੀਂ, ਹਾਏ ਹਾਏ ਵੇ ਜਿੰਦਿਆ, ਵੇ ਜਿੰਦਿਆ, ਮੈਂ ਮਰ ਗਈ ਵੇ।
ਨਹੀਂ ਕਰਨ ਦਿੰਦੇ ਗੇ।
ਵੇ ਜਿੰਦਿਆ, ਹਾਏ ਜਿੰਦਿਆ, ਜਿੰਦਿਆ, ਮੈਂ ਕੱਲੀ ਆ ਗਈ ਵੇ, ਮੇਰੇ ਮਗਰ ਕੋਈ ਨਹੀਂ ਆਇਆ ਵੇ ਜਿੰਦਿਆ।
ਚਲ ਅਸੀਂ ਵੀ ਮਰ ਰਹੇ ਹਾਂ, ਸਾਡਾ ਪੁੱਤ ਸੀਗਾ। ਆ ਤਾਂ ਗਏ ਹੁਣ ਦੱਸ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਰਣਜੀਤ ਸਿੰਘ ਆ ਬਾਈ।
ਰਣਜੀਤ ਸਿੰਘ। ਕੀ ਕੀ ਹਾਦਸਾ ਕੀ ਵਾਪਰਿਆ?
ਅਸੀਂ ਮੋਗੇ ਤੋਂ ਜਾਂਦੇ ਸੀ ਭੱਠੇ ਤੇ ਸਮਾਨ ਲਾ ਕੇ ਭਈਆਂ ਦਾ ਹੈ। ਇਹ ਬਹੁਤ ਸਿਆਣੇ ਦੁਕਾਨਾਂ ਬਣੀਆਂ, ਅੱਧਾ ਟਰੈਕਟਰ ਇਹਨਾਂ ਦਾ ਦੁਕਾਨ ਮੂਹਰੇ ਖੜਿਆ, ਟਰਾਲੀ ਅੱਧੀ ਰੋਡ ਦੇ ਵਿੱਚ। ਉਵੇਂ ਹੀ ਮੈਂ ਪੁਲਿਸ ਵਾਲਿਆਂ ਨੂੰ ਟਾਇਰ ਵੀ ਦਿਖਾਏ ਵੀ ਆਹ ਵੇਖੋ ਕਿੱਥੋਂ ਤੱਕ ਖੜੀ। ਜਦੋਂ ਅਸੀਂ ਕੋਲ ਆਏ ਨੇ ਟਰਾਲੀ ਬੈਕ ਕਰਤੀ, ਅੱਗੋਂ ਆਂਹਦੇ ਤੁਹਾਡੀ ਗਲਤੀ ਆ। ਮੈਨੂੰ ਇਹ ਲੱਗਿਆ ਮੈਂ ਸ਼ੀਸ਼ੇ ਵਿੱਚ ਉਲਝਾ ਗਿਆ, ਵੀ ਤੋਂ ਚੜਿਆ ਨਹੀਂ ਗਿਆ। ਮੈਨੂੰ ਇਹ ਹੋ ਗਿਆ ਵੀ ਮੇਰਾ ਮੁੰਡਾ ਬਾਹਰ ਖੜ ਗਿਆ ਏ, ਵੀ ਕੋਈ ਨਹੀਂ, ਚੱਲ ਮੇਰੇ ਚੋਟਾ ਚਾਟਾ ਲੱਗ ਗਿਆ, ਕੋਈ ਨਹੀਂ, ਮੇਰਾ ਮੁੰਡਾ ਬਚ ਗਿਆ। ਜਦੋਂ ਮੈਂ ਵੇਖਿਆ ਮੁੰਡਾ ਮੇਰਾ ਖੂਨੋ ਖੂਨ ਥੱਲੇ, ਉਹਨਾਂ ਨੇ ਵੇਖਿਆ, ਉਹ ਕਹਿੰਦੇ ਬਾਈ ਤੁਹਾਡੀ ਗਲਤੀ, ਗਲਤੀ ਕਹਿ ਕੇ ਭੱਜ ਗਏ, ਸਾਡੀ ਗਲਤੀ ਤਾਂ ਰੋਕ ਹੀ ਜਾਓ। ਫਿਰ ਮੈਂ ਇੰਨਾ ਪਿੱਛੇ ਭੱਜਾ ਉਹਨਾਂ ਦੇ ਨਾਲ ਟਰੈਕਟਰ ਤੇ, ਮੈਂ ਕਿਹਾ ਰੋਕ ਲੋ ਏ, ਮੇਰੇ ਪੁੱਤ ਨੂੰ ਚੱਕ ਲਜਾਓ, ਕੋਈ ਨਹੀਂ, ਹੋ ਗਿਆ ਜਿਹੜਾ ਕੁਛ ਹੋ ਗਿਆ। ਫਿਰ ਮੈਂ ਮੁੰਡੇ ਵੀ ਲਾਏ, ਉਹ ਭੈਣ ਜੋ ਲਾਪਤਾ ਹੋ ਗਏ। ਮੈਂ ਤਾਰੀ ਬਾਬੇ ਨੂੰ ਵੀ ਰਿਕੁਐਸਟ ਕਰਦਾ ਏ, ਹੈਂ, ਸਮਾਲ ਸਾਰ ਵਾਲੇ ਨੂੰ, ਬਾਬਾ ਇਹ ਨੁਕਸਾਨ ਹੋ ਗਿਆ ਮੇਰਾ, ਆ ਜਾ ਇੱਥੇ ਬਾ- ਗੱਲ ਕਰਨੀ। ਮੈਂ ਵੀ ਉਹਨਾਂ ਦਾ ਮੁੰਡਾ ਮਾਰ ਕੇ ਪਿਓ ਨੂੰ ਪਿੱਛੇ ਭਜਾਉਣਾ ਏ, ਵੀ ਆਏ ਮਾਰ ਕੇ ਸੱਟ ਕੇ ਜਾਈਦਾ।
ਤੁਸੀਂ ਕਿੱਥੇ ਸੀਗੇ ਜਾ ਰਹੇ?
ਮੈਂ ਪ- ਪਿੰਡ ਜਾ ਰਿਹਾ ਸੀਗਾ, ਮੇਰੇ ਘਰ ਵਾਲੀ ਦਾ ਇੱਕ ਮਿੰਟ ਪਹਿਲਾਂ ਫੋਨ ਆਇਆ।
ਬਾਹੂਬਲੀ ਦੇ ਸੀਗੇ?
ਹਾਂ, ਹਾਂ।
ਤੁਸੀਂ ਕਿੱਥੇ ਸੀਗੇ ਬਾਹੂਬਲੀ ਦੇ?
ਬਾਹੂਬਲੀ ਦੇ ਹੀ ਮੈਂ ਤੇ ਮੇਰਾ ਪੁੱਤ ਦੋਨੇ ਬੈਠੇ, ਉਹ ਮੇਰੇ ਨਾਲ ਗੱਲਾਂ ਕਰਦਾ ਜਾਂਦਾ।
ਕਿੱਥੇ ਹੋਇਆ ਹਾਦਸਾ, ਕਿੱਥੇ ਵਾਪਰਿਆ?
ਬੋਸਿਆਂ ਨੇ।
ਬੋਬੀ ਸਿੰਘ ਵਾਲੇ।
ਹਾਂ, ਹਾਏ ਓਏ ਮੇਰੇ ਮੇਰੇ ਪੁੱਤ ਨੂੰ, ਮੈਂ ਉਹਨਾਂ ਦਾ ਰਾਜੀਨਾਮਾ ਵੀ ਕਰ ਲੂੰ। ਇੱਕ ਵਾਰੀ ਡਾਕਟਰ ਕਹਿ ਦੇਣ ਵੀ ਤੇਰੇ ਪੁੱਤ ਦੇ ਹੋਸ਼ ਹੈਗੇ ਆ, ਤੂੰ ਨਾ, ਮੈਂ ਉਹਨਾਂ ਨੂੰ ਬਖਸ਼ ਦੂੰ। ਪਰ ਮੇਰੇ ਡਾਕਟਰ ਕਹਿ ਦੇਣ ਵੀ ਤੇਰੇ ਪੁੱਤ ਦੇ ਸ਼ਵਾਸ ਹੈਗੇ ਆ, ਮੈਂ ਬਖਸ਼ ਦਿੰਦਾ ਉਹਨਾਂ ਨੂੰ, ਕੋਈ ਨਹੀਂ। ਜਿਹੜਾ ਉਹ ਵੀ ਪਤਾ ਨਹੀਂ ਚੜੈਕ ਦੇ ਕੇ ਕਿੱਥੋਂ ਦੇ ਆ ਉਹ, ਇਹਨਾਂ ਮੁੰਡਿਆਂ ਨੂੰ ਪਤਾ ਹੈ ਵੀ ਜਿਮ ਜੁਮਾ ਉਹਨਾਂ ਦੀ, ਉਹਦਾ ਦੁਕਾਨਾਂ ਤੋਂ ਫੜੇ ਜਾਣੇ ਆ ਵੀ ਤੁਹਾਡੀ ਦੁਕਾਨ ਦੇ ਮੂਹਰੇ ਸਮਾਨ।
ਕਿੱਥੋਂ ਦੇ ਬੰਦੇ ਸੀਗੇ ਉਹ?
ਉਹਨਾਂ ਨੇ ਦੁਕਾਨਾਂ ਵੀ ਨਹੀਂ ਲਾਈਆਂ, ਦੋ ਖੁੱਲੀਆਂ ਹਜੇ ਵੀ ਦੁਕਾਨਾਂ, ਉਹ ਵੀ ਖੋਲ ਕੇ ਛੱਡ ਕੇ।
ਵੀਰ ਜੀ, ਤੁਹਾਡੇ ਚਾਚੇ ਦੇ ਅਹ, ਮੁੰਡੇ ਦੀ ਡੈਥ ਹੋਈ ਹੈ, ਕਿਵੇਂ ਹਾਦਸਾ ਵਾਪਰਿਆ, ਦੋ ਜਾਣਕਾਰੀ।
ਉਹ ਕਹਿੰਦੇ ਟਰਾਲੀ ਵੱਜੀ ਆ, ਮਗਰ ਟਰਾਲੀ ਬੈਕ ਕਰੀ ਜਾਂਦਾ ਸੀ ਕੋਈ, ਮਗਰ ਦੀ ਕਿਸੇ ਨੇ ਆ ਕੇ ਗੱਡੀ ਮਾਰੀ ਆ ਵਿੱਚ, ਬਾਹੂਬਲੀ ਮੁੱਦਾ ਹੋ ਗਿਆ ਤੇ ਮੁੰਡੇ ਦੇ ਸੱਟ ਵੱਜ ਗਈ ਆ ਤੇ ਪੂਰਾ ਹੋ ਗਿਆ। ਤੇ ਗੱਡੀ ਵਾਲੇ ਭਜਾ ਕੇ ਲੰਘ ਗਏ। ਉਹਨਾਂ ਨੇ ਵੇਖ ਵੀ ਲਿਆ ਵੀ ਕਹਿੰਦੇ ਵੀ ਤੁਹਾਡੇ ਵੀ ਮੁੰਡੇ ਸੱਟ ਕੇ ਗਲਤੀ ਤੁਹਾਡੀ ਐਂ ਕਰਕੇ ਲੰਘ ਗਏ, ਉਹ ਭੱਜ ਗਏ ਆ। ਸਾਨੂੰ ਪਿੰਡ ਇਹ ਪਿੰਡ ਜਾ ਰਹੇ, ਜਿਹੜਾ ਜਾ ਰਹੇ ਸੀਗੇ।
ਕਿੱਥੇ ਜਾ ਰਹੇ ਸੀਗੇ ਇਹ? ਸਮਾ- ਮੋਗੇ ਸਮਾਨ ਸਮੂਨ ਲੈਣਾ ਹੈ?
ਮੋਗੇ ਤੋਂ ਸਮਾਨ ਲੈ ਕੇ ਜਾ ਰਹੇ ਸੀ, ਹਾਂ, ਜਿਹੜਾ ਜਾ ਰਹੇ ਸੀਗੇ।
ਉਹਨਾਂ ਨੂੰ ਅਸੀਂ ਆ ਗਏ।
ਉਦੋਂ ਅਸੀਂ ਪਿੰਡ ਆ ਗਏ ਬਸ ਬਹੁਤ ਸਿੰਘ।
ਸਾਡੇ ਕੋਲ ਇੱਕ ਐਕਸੀਡੈਂਟ ਕੇਸ ਆਇਆ ਸੀ ਜਿਹਦਾ ਨਾਮ ਗੁਰਮਾਨ ਸਿੰਘ ਸੀ। ਪੇਸ਼ੈਂਟ ਤੇਰਾਂ ਸਾਲ ਦਾ ਸੀ, ਉਹਨਾਂ ਦੀ ਤੇਰਾਂ ਸਾਲ ਦੀ ਉਮਰ ਸੀ ਤੇ ਜਿਸ ਵੇਲੇ ਸਾਡੇ ਕੋਲ ਪਹੁੰਚਿਆ ਉਹ he was brought dead and police ਨੂੰ ਇਨਫੋਰਮ ਕਰ ਦਿੱਤਾ ਗਿਆ ਹੈ ਤੇ ਅੱਗੇ ਦੀ ਕਾਰਵਾਈ ਕੱਲ੍ਹ ਪੁਲਿਸ ਵੱਲੋਂ ਹੋ ਜਾਏਗੀ।
ਮੈਨੂੰ ਪਤਾ ਲੱਗਿਆ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਜਾਂ ਕੋਈ ਜਾਣਕਾਰੀ ਤੁਹਾਨੂੰ ਪਤਾ ਹੈਗੀ ਹੈ?
ਨਹੀਂ, ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ।
ਭਾਈ ਜੀ, ਇੱਕ ਰੋਡ ਤੇ ਐਕਸੀਡੈਂਟ ਹੋਇਆ ਹੈ, ਅਹ, ਕੀ ਨਾਮ ਸੀ ਬੱਚੇ ਦਾ ਤੇ ਕੀ ਹਾਦਸਾ ਵਾਪਰਿਆ, ਦੋ ਜਾਣਕਾਰੀ।
ਚਲੋ। ਇਹ ਜੀ ਗੁਰਮਨਜੋਤ ਸਿੰਘ ਸਨ of Ranjit Singh, ਵਾਸੀ ਜਗੀਰ ਪੱਤੀ ਚੜੈਕ। ਇਹ ਮਤਲਬ ਇਹਦੇ ਫਾਦਰ ਸਾਹਿਬ ਨਾਲ ਇਹ ਬੈਠਾ ਸੀਗਾ ਆਟੋ ਦੇ ਵਿੱਚ। ਕੋਈ ਟਰਾਲੀ ਉਧਰੋਂ ਬੈਕ ਕਰ ਰਿਹਾ ਸੀ, ਜਿਹੜਾ ਸਾਨੂੰ ਪਤਾ ਲੱਗਾ, ਬਾਕੀ ਤਫਤੀਸ਼ ਦਾ ਹਿੱਸਾ ਬਾਅਦ ਚ ਕਰਾਂਗੇ ਜੀ। ਤੇ ਕੋਈ ਗਿਆਨੀ ਜਿੰਮ ਵਾਲਾ ਹੈਗਾ ਉੱਥੇ, ਜਿਹਦਾ ਉਹ ਸਮਾਨ ਲਾਉਣ ਵਾਲੇ ਸੀ ਟਰਾਲੀ ਵਾਲੇ, ਉਹਦੇ ਵਿੱਚ ਟਕਰਾਇਆ ਜੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਅ, ਉਹ ਜਿਹੜਾ ਹੈਗਾ gym Balvir Singh son of Harnek Singh, ਉਹਨਾਂ ਦੀਆਂ ਦੁਕਾਨਾਂ ਵਿੱਚ ਬਣਿਆ। ਇਹਨਾਂ ਨੇ ਵੀ ਗਾਂਹ ਅੱਗੇ ਉਹ ਰੈਂਟ 'ਤੇ ਦਿੱਤਾ ਹੋਇਆ ਜੀ।
ਠੀਕ ਹੈ ਜੀ।
ਤੇ ਹੁਣ ਅਸੀਂ ਜਾ ਰਹੇ ਹਾਂ ਉੱਥੇ ਵੀ ਜਿਨ੍ਹਾਂ ਨੂੰ ਇਹ ਰੈਂਟ 'ਤੇ ਦਿੱਤਾ, ਟਰੈਕਟਰ ਟਰਾਲੀ ਵੀ ਫੜਨ ਦੀ ਕੋਸ਼ਿਸ਼ ਕਰਾਂਗੇ। ਮਤਲਬ ਇਹਨਾਂ ਨੂੰ ਨਾਲ ਲੈ ਕੇ ਜੇ ਇਹਨਾਂ ਨੇ ਕੋਈ ਟਰੈਕਟਰ ਟਰਾਲੀ ਪਛਾਣਿਆ ਤੇ ਅਸੀਂ ਜਾ ਕੇ ਕਰ ਅੱਗੇ ਜੋ ਕਾਰਵਾਈ ਹੈਗੀ ਹੈ ਜੀ, ਤਫਤੀਸ਼ ਦੇ ਹਿਸਾਬ ਨਾਲ ਅਸੀਂ ਕਰ ਦਾਂਗੇ।
ਤੇ ਕਿੱਥੋਂ ਦੇ ਰਹਿਣ ਵਾਲੇ ਸੀਗੇ ਜੀ, ਜਿਹੜਾ ਬੱਚਾ ਕਿੱਥੋਂ ਦਾ ਰਹਿਣ?
ਚੜੈਕ ਦਾ ਜੀ, ਜੰਗੀਰ ਪੱਤੀ ਦਾ।
ਤੇ ਕਿੰਨੀ ਕੁ ਉਮਰ ਦੱਸੀ ਜਾ ਰਹੀ ਹੈ ਜੀ?
ਤੇਰਾਂ ਚੌਦਾਂ ਸਾਲ ਉਮਰ ਦੱਸੀ।
ਤੇ ਡੈਡ ਮਤਲਬ ਹੋ ਗਿਆ?
ਹਾਂਜੀ ਹਾਂਜੀ, ਖਤਮ ਹੋ ਗਿਆ ਬੱਚਾ। ਬਹੁਤ ਮਾੜੀ ਗੱਲ ਹੋਈ, ਨਵਾਂ ਸਾਲ ਸੀ ਤੇ ਸਾਨੂੰ ਵੀ ਖਮੋਸ਼।